ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ favourite YouTube channel Pratap Academy ਦੇ ਉੱਤੇ। ਤਾਂ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਚਰਚਾ ਕਰਨੀ ਹੈ ਭਾਈ। ਗੰਭੀਰ ਮੁੱਦਾ ਕੀ ਹੈ? ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕੁਝ ਟਾਈਮ ਤੋਂ ਪੰਜਾਬ ਦੇ ਵਿੱਚ ਇੱਕ ਚਰਚਾ ਚੱਲ ਰਹੀ ਹੈ ਕਿ ਪੰਜਾਬ ਸਬ ਇੰਸਪੈਕਟਰ ਦੀ ਪੋਸਟ ਜਿਹੜੀ ਹੈ ਉਹ ਕੈਂਸਲ ਹੋਏਗੀ ਤੇ ਉਸ ਦੀ ਥਾਂ ਤੇ ਏਐਸਆਈ ਦੀ ਪੋਸਟਾਂ ਆਉਣਗੀਆਂ ਲਗਭਗ ਤਿੰਨ ਸੌ ਦੇ ਨੇੜੇ ਤੇੜੇ, ਠੀਕ ਹੈ। ਹੁਣ ਇਹ ਤਾਂ ਆਫੀਸ਼ੀਅਲ ਜਦੋਂ ਆਏਗਾ ਉਸ ਟਾਈਮ ਹੀ ਆਪਾਂ ਦੱਸ ਸਕਦੇ ਹਾਂ ਸਾਰਾ ਕੁਝ, ਪਰ ਜਿਹੜੀ ਇੱਕ ਚਿੰਤਾਜਨਕ ਵਿਸ਼ੇ ਹੈ, ਮਤਲਬ ਚਿੰਤਾਜਨਕ ਸਬਜੈਕਟ ਜਿਹੜਾ ਹੈਗਾ, ਉਹ ਇਹ ਹੈ ਕਿ ਭਾਈ ਐਸਆਈ ਦੀ ਪੋਸਟਾਂ ਦਾ ਕੈਂਸਲ ਹੋਣਾ, ਠੀਕ ਹੈ। ਤੇ ਹੁਣ ਇੱਕ ਦੋ ਸਟੂਡੈਂਟ ਨਾਲ ਮੇਰੀ ਗੱਲ ਹੋਈ, ਕਈ ਬੱਚੇ ਇਹਦੇ ਫੇਵਰ 'ਚ ਵੀ ਸਟੇਟਮੈਂਟ ਦੇ ਰਹੇ ਹੈ ਕਿ ਸਰ ਚੱਲ ਫਿਰ ਕੀ ਹੋ ਗਿਆ ਵੀ ਆਪਾਂ ਏਐਸਆਈ ਦੀ ਭਰਤੀ ਕਰ ਲਾਂਗੇ, ਭਰਤੀ ਦੇਖ ਲਾਂਗੇ। ਪਰ ਉਹਨਾਂ ਨੂੰ ਉਹਨਾਂ ਸਟੂਡੈਂਟ ਬਾਰੇ ਅੰਦਾਜ਼ਾ ਨਹੀਂ ਹੈਗਾ ਜਿਹੜੇ ਵਿਚਾਰੇ ਪਿਛਲੇ ਦੋ ਦੋ ਤਿੰਨ ਤਿੰਨ ਸਾਲਾਂ ਤੋਂ ਲਗਾਤਾਰ ਤਿਆਰੀ ਕਰ ਰਹੇ ਸੀ ਤੇ ਉਹਨਾਂ ਨੂੰ ਐਨ ਮੌਕੇ ਤੇ ਜਾ ਕੇ ਪਤਾ ਲੱਗ ਰਿਹਾ ਕਿ ਸ਼ਾਇਦ ਐਸਆਈ ਦੀ ਤਾਂ ਪੋਸਟ ਹੀ ਨਾ ਆਏ। ਪਿਛਲੀ ਵਾਰ ਕੋਈ ਇੱਕ ਅੱਧੇ ਨੰਬਰ ਤੋਂ ਰਹਿ ਗਿਆ, ਕੋਈ ਫਿਜ਼ੀਕਲ ਦੇ ਵਿੱਚ ਰਹਿ ਗਿਆ, ਕੋਈ ਡਾਕੂਮੈਂਟ ਵੈਰੀਫਿਕੇਸ਼ਨ 'ਚ ਕੋਈ ਉਨੀ ਨਿੱਕੀ ਗੱਲ ਹੋ ਗਈ। ਕਈ ਬੱਚੇ ਰਹੇ ਹੈ ਬਿਲਕੁਲ ਐਨ ਵਧੀਆ ਤਿਆਰੀ ਦੇ ਬਾਵਜੂਦ ਵੀ ਰਹਿ ਗਏ, ਪਰ ਉਹਨਾਂ ਨੇ ਆਪਣੀ ਤਿਆਰੀ ਕੰਟੀਨਿਊ ਰੱਖੀ ਹੈ, ਪਿਛਲੇ ਡੇਢ ਦੋ ਸਾਲ ਤੋਂ ਲਗਾਤਾਰ ਪੜ੍ਹ ਰਹੇ ਹੈ। ਤੇ ਐਨ ਮੌਕੇ ਤੇ ਜਦੋਂ ਹੁਣ ਸਰਕਾਰ ਨੇ ਇੱਕ ਵਧੀਆ ਨਿਊਜ਼ ਦੇਣ ਦੇ ਬਜਾਏ ਕਿ ਚਲੋ ਏਜ ਵੱਧ ਗਈ ਤੁਹਾਡੀ ਜਾਂ ਪੋਸਟਾਂ ਆ ਗਈਆਂ ਹਨਾ, ਵੀ ਏਜ ਅਠਾਈ ਸਾਲ ਤੋਂ ਤੀਹ ਕਰਤੀ ਜਨਰਲ ਵਾਲਿਆਂ ਦੀ, ਉਹ ਇੱਕ ਵਧੀਆ ਨਿਊਜ਼ ਦੇਣ ਦੀ ਬਜਾਏ ਇੱਕ ਮਾੜੀ ਨਿਊਜ਼ ਕੀ ਦਈ ਹੈ ਕਿ ਸ਼ਾਇਦ ਏਐਸਆਈ ਦੀ ਤਾਂ ਪੋਸਟ ਆਏਗੀ, ਐਸਆਈ ਦੀ ਪੋਸਟ ਨਹੀਂ ਆਏਗੀ। ਤਾਂ ਬਈ ਉਹਨਾਂ ਬੱਚਿਆਂ ਦੀ ਜੋ ਮੈਂਟਲ ਕੰਡੀਸ਼ਨ ਹੈ ਨਾ, ਉਹਦੇ ਬਾਰੇ ਇੱਕ ਵਾਰ ਸੋਚ ਕੇ ਦੇਖੋ, ਠੀਕ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਏਐਸਆਈ ਦੀ ਪੋਸਟ ਕਿਉਂ ਆ ਰਹੀ ਹੈ, ਠੀਕ ਹੈ ਆ ਰਹੀ ਹੈ, ਪਰ ਐਸਆਈ ਦੀ ਪੋਸਟ ਬੰਦ ਨਹੀਂ ਹੋਣੀ ਚਾਹੀਦੀ, ਠੀਕ ਹੈ। ਕਿਉਂਕਿ ਜੇ ਆਪਾਂ ਦੇਖੀਏ ਆਪਣੇ ਪੜੋਸ ਵਾਲੀ ਸਟੇਟਾਂ ਹੀ ਦੇਖੀਏ, ਫਿਰ ਕਹਿੰਦੇ ਆ ਵੀ ਆਪਾਂ ਹਰਿਆਣਾ ਤਰੱਕੀ ਕਰ ਰਿਹਾ ਹੈ, ਹਰਿਆਣਾ ਤੁਹਾਡੇ ਅੱਗੇ ਹੀ ਹੈ, ਹਰਿਆਣੇ ਦੇ ਵਿੱਚ ਆਉਂਦੀ ਹੈ ਸਬ ਇੰਸਪੈਕਟਰ ਦੀ ਪੋਸਟ ਆਉਂਦੀ ਹੈ, ਯੂਪੀ ਚ ਆਉਂਦੀ ਹੈ, ਸਾਰੀ ਜਗ੍ਹਾ ਪੋਸਟਾਂ ਆਉਂਦੀ ਹੈ। ਪੰਜਾਬ ਦੇ ਵਿੱਚ ਇਹ ਮਤਲਬ ਅਜਿਹੀ ਕਿਹੜੀ ਗੱਲ ਆ ਗਈ ਕਿ ਸਰਕਾਰ ਨੇ ਪਹਿਲਾਂ ਤਾਂ ਪੋਸਟ ਹੀ ਇੱਕ ਕੱਢੀ ਹੈ, ਇੱਕ ਇੱਕ ਵਾਰ ਹੀ ਆਈ ਹੈ ਭਰਤੀ ਇਹਨਾਂ ਦੀ ਐਸਆਈ ਦੀ, ਠੀਕ ਹੈ। ਤੇ ਹੁਣ ਪਹਿਲਾਂ ਕਿਹਾ ਸੀਗਾ ਕਿ ਹਰ ਸਾਲ ਆਇਆ ਕਰੂਗੀ, ਹਰ ਸਾਲ ਤਾਂ ਬਹੁਤ ਦੂਰ ਦੀ ਗੱਲ ਹੈ, ਜਿਹੜੀ ਆਣੀ ਸੀਗੀ ਉਹ ਵੀ ਰੋਕਤੀ ਇਹਨਾਂ ਨੇ, ਠੀਕ ਹੈ। ਤਾਂ ਯੂਥ ਜੋ ਹੈ ਟੋਟਲੀ ਮਤਲਬ ਡੀਮੋਟੀਵੇਟ ਹੋਇਆ ਪਿਆ ਹੈ। ਤਾਂ ਇੱਕ ਤਾਂ ਟ੍ਰਿਪਲ ਐਸ ਬੀ ਦੇ ਪੇਪਰ ਨਹੀਂ ਸਿਰੇ ਚੜ੍ਹਦੇ, ਜੇ ਕੋਈ ਐਸਆਈ ਦੀ ਤਿਆਰੀ ਕਰਦਾ ਹੈ ਤਾਂ ਐਸਆਈ ਦੀ ਪੋਸਟ ਬੰਦ ਹੈ, ਤੇ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਹੈ। ਤੇ ਬਾਕੀ ਇਸ ਮੁੱਦੇ ਦੇ ਉੱਤੇ ਯਾਰ ਜਿਵੇਂ ਤੁਸੀਂ ਕਹੋਗੇ ਆਪਾਂ ਤੁਹਾਡੇ ਨਾਲ ਹੈ, ਠੀਕ ਹੈ। ਬਾਕੀ ਦੀਪ ਸਰ ਵੀ ਤੁਹਾਨੂੰ ਤੁਹਾਡੇ ਨਾਲ ਕੁਝ ਸ਼ੇਅਰ ਕਰਨਾ ਚਾਹੁੰਦੇ, ਇੱਕ ਵਾਰ ਉਹਨਾਂ ਦੀ ਵੀ ਗੱਲ ਸੁਣੋ। ਹਾਂਜੀ ਸਰ।
ਹਾਂਜੀ, ਨਮਸਕਾਰ ਦੋਸਤੋ। ਦੇਖੋ, ਪਤਾ ਕੀ ਗੱਲ ਹੈ, ਜਿਵੇਂ ਅੰਕਿਤ ਸਰ ਨੇ ਕਿਹਾ ਕਿ ਮੇਨ ਮੁੱਦਾ ਸੀਗਾ ਵੀ ਏਐਸਆਈ ਕੱਢੋ ਤੁਸੀਂ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਦੇਖੋ ਬੱਚਾ ਤਿਆਰੀ ਕਰਦਾ, ਉਹ ਏਐਸਆਈ ਦੀ ਵੀ ਤਿਆਰੀ ਕਰ ਲੂਗਾ। ਪਰ ਯਾਰ ਇੱਕ ਸਟੂਡੈਂਟ ਹੈ ਜੋ ਫਿਜ਼ੀਕਲ ਦੇ ਵਿੱਚ ਰਹਿ ਗਿਆ ਬਹੁਤ ਨੰਬਰ ਲਏ ਬਾਅਦ ਵੀ, ਠੀਕ ਹੈ, ਔਰ ਫਿਜ਼ੀਕਲ ਪਾਸ ਕਰਕੇ ਵੀ ਡਾਕੂਮੈਂਟ ਦੇ ਵਿੱਚ ਰਹਿ ਗਿਆ, ਵੀ ਚਲੋ ਮੈਂ ਅਗਲੀ ਵਾਰ ਜੀ ਮੈਂ ਕਾਂਸਟੇਬਲ ਨਹੀਂ ਦੀ ਤਿਆਰੀ ਕਰਨੀ, ਮੈਨੂੰ ਤਾਂ ਸਬ ਇੰਸਪੈਕਟਰ ਮੇਰਾ ਏਮ ਹੈ ਵੀ ਮੇਰੇ ਕੰਧੇ ਤੇ ਦੋ ਸਟਾਰ ਲੱਗਣੇ ਚਾਹੀਦੇ ਆ, ਮੇਰੇ ਮਾਪਿਓ ਦਾ ਆਹ ਏਮ ਹੈ, ਠੀਕ ਹੈ।
ਹੁਣ ਉਸ ਏਮ ਨੂੰ ਮਤਲਬ ਇਹਨਾਂ ਨੇ ਦੇਖੋ ਕਿਵੇਂ ਕੁਚਲ ਕੇ ਰੱਖਤਾ ਜਮਾ ਕਿ ਏਐਸਆਈ ਦੀ ਭਰਤੀ ਆਊਗੀ, ਐਸਆਈ ਤੇ ਰੋਕ ਲਾਤੀ। ਕਿਉਂ ਭਾਈ? ਹਰ ਸਟੇਟ ਦੇ ਵਿੱਚ, ਚਾਹੇ ਯੂਪੀ ਹੈ, ਮੱਧ ਪ੍ਰਦੇਸ਼ ਹੈ, ਚਾਹੇ ਕੋਈ ਵੀ ਸਟੇਟ ਹੈ, ਉਹਦੇ ਵਿੱਚ ਐਸਆਈ ਦੀ ਭਰਤੀ ਆਉਂਦੀ ਹੈ, ਡਾਇਰੈਕਟ ਭਰਤੀ ਆਉਂਦੀ ਹੈ। ਸੋ ਪੰਜਾਬ ਨੂੰ ਵੀ ਡਾਇਰੈਕਟ ਭਰਤੀ ਕੱਢਣੀ ਚਾਹੀਦੀ ਹੈ ਭਾਈ, ਠੀਕ ਹੈ। ਬਹੁਤ ਫਰਕ ਹੁੰਦਾ ਏਐਸਆਈ ਔਰ ਐਸਆਈ ਦੇ ਵਿੱਚ। ਪਹਿਲਾਂ ਤਾਂ ਇੱਕ ਸਟਾਰ ਦਾ ਫਰਕ ਹੈ, ਦੂਜਾ ਅਗਰ ਮੈਂ ਪ੍ਰਮੋਸ਼ਨ ਦੀ ਵੀ ਗੱਲ ਕਰਾਂ ਤਾਂ ਕਈ ਵਾਰੀ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ ਵੀ ਲੱਗ ਜਾਂਦੇ ਆ, ਠੀਕ ਹੈ। ਦੂਜੀ ਗੱਲ, ਇੱਕ ਡਾਇਰੈਕਟ ਬੱਚੇ ਨੂੰ ਏਮ ਹੁੰਦਾ ਕਿ ਯਾਰ ਮੈਂ ਤਾਂ ਸਬ ਇੰਸਪੈਕਟਰ ਹੀ ਬਣਨਾ ਹੈ। ਸੋ ਭਾਈ ਮੇਨ ਮੁੱਦਾ ਇਹੀ ਹੈ, ਮੈਂ ਤੁਹਾਨੂੰ ਸਿੰਪਲ ਜੀ ਗੱਲ ਕਹਿਣਾ। ਦੇਖੋ, ਤਿੰਨ ਮੁੱਦੇ ਸੀਗੇ ਇਹਦੇ ਵਿੱਚ। ਪਹਿਲਾਂ ਤਾਂ ਸਰਕਾਰ ਨੂੰ ਕਰਨਾ ਕੀ ਚਾਹੀਦਾ ਸੀ, ਬਹੁਤ ਲੰਬੇ ਟਾਈਮ ਤੋਂ ਅਸੀਂ ਹਮੇਸ਼ਾ ਕਹਿੰਦੇ ਆ, ਠੀਕ ਹੈ, ਪਰ ਅਸੀਂ ਕਹਿ ਦਿੰਦੇ ਆ ਕਿ ਚਲੋ ਸਟੂਡੈਂਟ ਅੱਗੇ ਹੋਵੇ, ਵੈਲ ਐਂਡ ਗੁੱਡ ਹੈ। ਕਿਉਂ ਅੱਜ ਕੱਲ ਦੌਰ ਇਹ ਵੀ ਚੱਲਿਆ ਪਿਆ। ਹੁਣ ਮੰਨ ਲਓ ਅੰਕਿਤ ਸਰ ਬੋਲ ਕੇ ਗਏ ਆ, ਮੈਂ ਬੋਲ ਕੇ ਗਊਂਗਾ, ਕਈ ਬੰਦਿਆਂ ਦੇ ਇੱਥੇ ਨੈਗੇਟਿਵ ਇੰਪੈਕਟ ਵੀ ਆ ਜਾਊਗਾ ਵੀ ਇਹ ਹਰੇਕ ਮੁੱਦੇ ਤੇ ਹੀ ਬੋਲਦੇ ਆ, ਹਰੇਕ ਮੁੱਦੇ। ਅਸੀਂ ਹਰੇਕ ਮੁੱਦੇ ਤੇ ਨਹੀਂ ਬੋਲਦੇ, ਅਸੀਂ ਪਹਿਲਾਂ ਵੀ ਕਿਹਾ ਸੀ ਬਿਲਕੁਲ। ਦੇਖੋ, ਏਜ ਦਾ ਕਿਉਂ ਫੈਕਟਰ ਹੈ, ਇੱਕ ਗੱਲ ਦੱਸੋ। ਦੋ ਹਜ਼ਾਰ ਇੱਕੀ ਦੇ ਵਿੱਚ ਪੋਸਟਾਂ ਆਈਆਂ ਸੀ, ਉਹ ਤੋਂ ਬਾਅਦ ਜਦੋਂ ਭਗਵੰਤ ਮਾਨ ਸਾਹਿਬ ਦਾ ਟੈਨਿਓਰ ਸਟਾਰਟ ਹੋਇਆ, I think so ਇੱਕੋ ਵਾਰੀ ਸਬ ਇੰਸਪੈਕਟਰ ਆਈ ਹੈ, ਠੀਕ ਹੈ। ਬਲਕਿ ਇਹਨਾਂ ਨੂੰ ਹਰ ਸਾਲ ਕੱਢਣੀਆਂ ਚਾਹੀਦੀਆਂ ਸੀ। ਤੁਸੀਂ ਬਲਕ 'ਚ ਨਾ ਕੱਢੋ, ਪਰ ਮੈਂ ਚਾਹੁੰਦਾ ਹੈ ਕਿ ਤੁਸੀਂ ਐਟਲੀਸਟ ਸੱਤ ਸੌ, ਅੱਠ ਸੌ, ਪੰਜ ਸੌ ਹਰ ਸਾਲ ਜ਼ਰੂਰ ਕੱਢੋ, ਤਾਂ ਕਿ ਜਿਹੜਾ ਇਹ ਏਜ ਵਾਲਾ ਫੈਕਟਰ ਹੈਗਾ ਨਾ ਸਟੂਡੈਂਟ ਦਾ, ਇਹ ਅਲੱਗ ਰਹਿ ਜੇ, ਠੀਕ ਹੈ। ਅਗਰ ਤੁਸੀਂ ਐਵੇਂ ਨਹੀਂ ਕਰ ਸਕਦੇ ਤਾਂ ਸਬ ਇੰਸਪੈਕਟਰ ਦੀ ਜੋ ਜਨਰਲ ਦੀ ਏਜ ਹੈ ਉਹ ਤੀਹ ਕਰੋ ਔਰ ਬਾਕੀਆਂ ਦੀ ਆਪਣੇ ਆਪ ਦੋ ਦੋ ਸਾਲ ਇਨਕਰੀਜ਼ ਹੋ ਜਾਏਗੀ, ਠੀਕ ਹੈ। ਦੂਜੀ ਗੱਲ ਸੈਲਰੀ। ਹੁਣ ਕਹਿੰਦਾ ਬਈ ਕਾਂਸਟੇਬਲ ਕਰ, ਯਾਰ ਕਾਂਸਟੇਬਲ ਦੀ ਕਿੰਨੀ ਸੈਲਰੀ ਹੈ, ਤੁਸੀਂ ਆਪ ਐਵੇਂ ਦੱਸੋ, ਸਮਝ ਆ ਗਈ ਹੈ? ਸੈਲਰੀ ਦਾ ਜੋ ਮਤਲਬ ਜੋ ਸੈਲਰੀ ਦਾ ਪੇ ਗ੍ਰੇਡ ਹੈ ਨਾ, ਪੇ ਸਕੇਲ ਹੈ, ਉਹ ਵੀ ਇਨਕਰੀਜ਼ ਕਰਨਾ ਚਾਹੀਦਾ ਹੈ ਬਲਕਿ ਸਰਕਾਰ ਨੂੰ। ਤੀਜੀ ਗੱਲ ਆਹਾ ਡਾਇਰੈਕਟ ਭਰਤੀ, ਭਾਈ ਇਹਦੇ ਵਾਸਤੇ ਜੋ ਵੀ Pratap Academy ਤੋਂ ਬਣਿਆ ਉਹ ਕਰੇਗੀ। ਜਾਂ ਤਾਂ ਮੈਂ ਸਾਰੇ ਸਟੂਡੈਂਟ ਨੂੰ ਇੱਕੋ ਬੇਨਤੀ ਕਰਦਾ ਹਾਂ, ਦੇਖੋ ਪੀ ਟ੍ਰਿਪਲ ਐਸ ਬੀ ਦਾ ਕਿੰਨਾ ਮਾੜਾ ਹਾਲ ਹੈ, ਹੁਣ ਸਟੂਡੈਂਟ ਕਾਹਦੀ ਤਿਆਰੀ ਕਰੇ? ਚਲੋ ਜੀ ਪੀ ਟ੍ਰਿਪਲ ਐਸ ਬੀ ਛੱਡ ਕੇ ਜਿਹੜਾ ਐਕਸਾਈਜ਼ ਇੰਸਪੈਕਟਰ ਜਾਂ ਹੋਰ ਦੀ ਤਿਆਰੀ ਕਰ ਰਿਹਾ ਸੀ, ਉਹਨੇ ਕਿਹਾ ਮੈਂ ਤਾਂ ਸਬ ਇੰਸਪੈਕਟਰ, ਚਲੋ ਪੁਲਿਸ 'ਚ ਤਾਂ ਭਰਤੀਆਂ ਆ ਰਹੀਆਂ, ਉਹਨੇ ਇੱਧਰ ਫੋਕਸ ਕਰਿਆ, ਇੱਧਰ ਵੀ ਇਹਨਾਂ ਨੇ ਉਹਦੇ ਢਿੱਡ ਤੇ ਲੱਤ ਮਾਰਤੀ, ਠੀਕ ਹੈ। ਪੀ ਟ੍ਰਿਪਲ ਐਸ ਬੀ ਦਾ ਕਿੰਨਾ ਬੁਰਾ ਹਾਲ ਹੈ, ਬਹੁਤ ਧਰਨੇ ਲਾ ਲਏ। ਹੁਣ ਤਾਂ ਆਪਾਂ ਸਟੂਡੈਂਟ ਨੂੰ ਹੀ ਆਖਿਆ ਭਾਈ ਅਸੀਂ ਤੁਹਾਡੇ ਨਾਲ ਸੀਗੇ, ਪਰ ਸਟੂਡੈਂਟ ਹੀ ਖੁਦ ਇਕੱਠਾ ਨਹੀਂ ਹੁੰਦਾ। ਤਾਂ ਮੈਂ ਸੇਮ ਤੁਹਾਨੂੰ ਹੀ ਕਹਿ ਰਿਹਾ, ਅਗਰ ਤੁਸੀਂ ਇਸ ਨੂੰ ਅਗਰ ਐਸਆਈ ਦੀ ਡਾਇਰੈਕਟ ਭਰਤੀ ਚਾਹੁੰਦੇ ਹੋ ਤਾਂ ਭਾਈ ਤੁਹਾਨੂੰ ਹੀ ਏਕਾ ਦਿਖਾਣਾ ਪੈਣਾ ਹੈ, ਤੁਹਾਨੂੰ ਹੀ ਇਕੱਠੇ ਹੋਣਾ ਪੈਣਾ ਹੈ। ਚਾਹੇ ਟਵੀਟ ਕਰੋ, ਕੈਂਪੇਨ ਕਰੋ, ਕੁਝ ਵੀ ਕਰੋ, ਪਰ ਤੁਹਾਨੂੰ ਹੀ ਫਸਟ ਸਟੈਪ ਲੈਣਾ ਪੈਣਾ ਹੈ, ਠੀਕ ਹੈ। ਜਾਂ ਗਰੁੱਪ ਬਣਾ ਲਓ, ਮੈਂ ਗਰੁੱਪ ਬਣਾ ਦੂੰਗਾ, ਅਗਰ ਆਲਰੇਡੀ ਬਣਿਆ ਹੋਇਆ ਹੈ ਤੁਸੀਂ ਡਾਇਰੈਕਟ ਇਹ ਦੋ ਨੰਬਰਾਂ ਤੇ ਕਾਲ ਕਰ ਲਿਓ। ਆ ਡਾਇਰੈਕਟ ਦੋ ਨੰਬਰ ਹੈ, ਅਸੀਂ ਤੁਹਾਡੇ ਨਾਲ ਚੱਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ। ਇੱਕ ਨੰਬਰ ਆਹਾ ਹੈਗਾ, ਇੱਕ ਨੰਬਰ ਆਹਾ ਹੈ, ਡਾਇਰੈਕਟ ਗੱਲ ਹੋ ਜੂਗੀ ਸਾਡੇ ਨਾਲ।
ਠੀਕ ਹੈ? ਚਾਹੇ ਤੁਹਾਡੇ ਗਰੁੱਪ ਬਣੇ ਹੋਏ ਆ, ਮੈਂ ਮੈਂ ਕਹਿ ਰਿਹਾ ਵੀ ਕੋਈ ਵੀ ਅਕੈਡਮੀ ਲੀਡ ਕਰੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਚੱਲਦੇ ਹਾਂ। ਸਾਡਾ ਕੋਈ ਕਿਸੇ ਨਾਲ ਵਿਰੋਧ ਭਾਵ ਨਹੀਂ ਹੈ। ਵਿਰੋਧ ਭਾਵ, ਮਤਭੇਦ ਹੁੰਦੇ ਆ ਸਿਰਫ ਸਟੱਡੀ ਰਿਲੇਟਡ, ਕਿ ਤੁਸੀਂ ਸਹੀ ਸਟੱਡੀ ਕਰਾਓ ਬਸ, ਇਹ ਤੋਂ ਇਲਾਵਾ ਸਾਨੂੰ ਕੋਈ ਉਹ ਨਹੀਂ ਹੈ। ਦੂਜੀ ਗੱਲ, ਕੋਈ ਸਟੂਡੈਂਟ ਨੇ ਵੀ ਅਗਰ ਗਰੁੱਪ ਬਣਾਇਆ ਹੋਇਆ ਹੈ, ਬੇਸ਼ੱਕ ਸਾਨੂੰ ਐਡ ਕਰ ਦਿਓ ਭਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਉਂਕਿ ਇਹ ਮੁੱਦਾ ਕੋਈ ਮਾੜਾ ਮੋਟਾ ਨਹੀਂ ਹੈ। ਅਖਬਾਰ 'ਚ ਇਸ਼ਤਿਹਾਰ ਆ ਗਏ, ਕੱਲ ਨੂੰ ਪੋਸਟਾਂ ਆ ਜਾਣਗੀਆਂ, ਫਿਰ ਬਸ ਆਪਾਂ ਹੱਥ ਮਲਦੇ ਰਹਿ ਜਾਂਗੇ। ਫਿਰ ਸਾਡੇ ਕੋਲ ਇੱਕੋ ਇੱਕ ਸੋਲੂਸ਼ਨ ਹੋਊਗਾ, ਜੋ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਭਾਈ ਹੁਣ ਕੁਝ ਨਹੀਂ ਹੋ ਸਕਦਾ, ਹੁਣ ਆਪਦੀ ਪੜ੍ਹਾਈ ਕਰ ਲਓ, ਠੀਕ ਹੈ? ਸੋ ਇਲਾਜ ਪਹਿਲਾਂ ਹੀ ਕਰ ਲਓ, ਅੱਗ ਲੱਗੇ ਬਾਅਦ ਕਦੇ ਵੀ ਪਾਣੀ ਨਹੀਂ ਭਾਲਿਆ ਕਰਦੇ, ਯਾਦ ਰੱਖੋ, ਠੀਕ ਹੈ? ਆਈ ਗੱਲ ਸਮਝ 'ਚ? ਜਦੋਂ ਅੱਗ ਲੱਗ ਜੇ ਨਾ, ਫਿਰ ਪਾਣੀ ਨਹੀਂ ਭਾਲਿਆ ਕਰਦੇ, ਇਹ ਗੱਲ ਯਾਦ ਰੱਖੋ, ਠੀਕ ਹੈ? ਸੋ ਇਹ ਬਿਲਕੁਲ ਕੈਂਸਲ ਹੋਣ ਤੋਂ ਪਹਿਲਾਂ ਹੀ ਤੁਸੀਂ ਟਵੀਟ ਕਰੋ, ਕੈਂਪੇਨ ਚਲਾਓ। ਅਗਰ ਕਿੱਥੇ ਇਕੱਠਾ ਹੋਣਾ ਹੈ, ਭਗਵੰਤ ਮਾਨ ਸਾਹਿਬ ਕੋਲੇ ਜਾਣਾ ਹੈ, ਇਕੱਠੇ ਹੋ ਕੇ ਇੱਕ ਯੂਨੀਅਨ ਬਣਾ ਕੇ ਉੱਥੇ ਗੱਲ ਕਰੋ, ਉੱਥੇ ਐਪਲੀਕੇਸ਼ਨ ਦਿਓ ਕਿ ਸਰ ਆਹ ਇਦਾਂ ਸਾਡੇ ਨਾਲ ਨਾ ਕਰੋ, ਠੀਕ ਹੈ? ਔਰ ਇਹ ਕੋਈ ਛੋਟਾ ਮੋਟਾ ਮੁੱਦਾ ਨਹੀਂ ਹੈ, ਇਹ ਬਹੁਤ ਵੱਡਾ ਮੁੱਦਾ ਹੈ। ਗੱਲ ਕਹਿ ਰਹੇ ਆ ਭਗਵੰਤ ਮਾਨ ਸਾਹਿਬ, ਕਹਿੰਦੇ ਕਿ ਇਹ ਅਸੀਂ ਪੰਜਾਬ ਦੇ ਯੂਥ ਨੂੰ ਰੋਜ਼ਗਾਰ ਦੇਣਾ ਚਾਹੁੰਦੇ ਆ, ਪਰ ਤੁਸੀਂ ਐਵੇਂ ਦੇਖੋ ਭਾਈ, ਇਹਨਾਂ ਨੇ ਘੀਸੀਆਂ ਕਰਵਾਤੀਆਂ ਪੀ ਟ੍ਰਿਪਲ ਐਸ ਬੀ 'ਚ ਵੀ, ਹੁਣ ਤਾਂ ਪੁਲਿਸ ਵਾਲਿਆਂ 'ਚ ਵੀ ਇਹ ਕੰਮ ਹੋ ਗਿਆ। ਸੋ ਤੁਹਾਨੂੰ ਇਕੱਠਾ ਤਾਂ ਹੋਣਾ ਹੀ ਪੈਣਾ ਹੈ ਭਾਈ, ਠੀਕ ਹੈ? ਅੱਗੇ ਕੀ ਅਪਡੇਟ ਹੋਊਗੀ, ਕੀ ਨਹੀਂ, ਉਹ ਅਸੀਂ ਇਸੇ ਚੈਨਲ ਤੇ ਤੁਹਾਨੂੰ ਦੱਸ ਦਾਂਗੇ, ਠੀਕ ਹੈ? ਬਾਕੀ ਅਗਰ ਤੁਸੀਂ ਗਰੁੱਪ ਕ੍ਰੀਏਟ ਕਰਨਾ ਹੈ, ਤੁਸੀਂ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹਨੇ ਵੀ ਕਰਨਾ ਹੈ, ਸਾਨੂੰ ਐਡ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ? ਤੀਜੀ ਗੱਲ, ਅਗਲਾ ਕੋਈ ਵੀ ਸਟੈਪ ਹੋਏਗਾ, ਮੈਂ ਤੁਹਾਨੂੰ ਇਨਫੋਰਮ ਕਰ ਦੂੰਗਾ ਇਸੇ ਚੈਨਲ ਤੇ। ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਨਹੀਂ ਵੀ ਕਰਨਾ ਤਾਂ ਨਾ ਕਰਿਓ, ਕਿਉਂਕਿ ਕਈਆਂ ਨੂੰ ਇਹ ਵੀ ਮਾਈਂਡ 'ਚ ਹੁੰਦਾ ਹੈ ਸਬਸਕ੍ਰਾਈਬਰ ਲੈਣ ਆ ਗਏ। ਨਹੀਂ, ਪੜ੍ਹਾਈ ਵਾਲੀ ਗੱਲ ਤੇ ਸਾਡੇ ਤੇ ਸਬਸਕ੍ਰਾਈਬ ਕਰਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਠੀਕ ਹੈ? So thank you so much and best of luck.